ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਨੂੰ ਇੱਕ ਵੀਰ ਜੋ ਪਿੰਡ ਗਿਲਜੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਦਾ ਵੀਰ, ਇਸ ਵੀਰ ਦੇ ਮੈਂ ਘਰੇ ਪਹੁੰਚਿਆ ਹੈਗਾ। ਇਸ ਵੀਰ ਦੇ ਲੱਤ ਦਾ ਨੁਕਸਾਨ ਹੋਇਆ, ਮੈਂ ਵੀਰ ਤੋਂ ਜਾਣਨਾ ਚਾਹੁੰਦਾ ਹਾਂ। ਬਾਈ ਜੀ, ਤੁਹਾਡੀ ਲੱਤ ਦਾ ਨੁਕਸਾਨ ਕਿੱਦਾਂ ਹੋਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ
ਬਾਬਾ ਜੀ, ਮੈਂ ਕੰਮ ਤੋਂ ਆਈ ਜਾਂਦਾ ਸੀਗਾ, ਸੁਬਾਹ ਦਾ ਟਾਈਮ ਸੀ ਅੱਠ ਕੁ ਦਾ ਜੀ, ਅਤੇ ਗੱਡੀ ਵਾਲਾ ਫੇਟ ਮਾਰ ਕੇ ਚੱਲ ਗਿਆ ਜੀ ਅਤੇ ਨੁਕਸਾਨ ਹੋ ਗਿਆ, ਲੱਤ ਕੱਟੀ ਗਈ ਬਾਬਾ ਜੀ।
ਜੀ। ਜੀ।
ਅਤੇ ਬਾਅਦ 'ਚ ਜੀ ਹੁਣ ਦੇਖ ਲਓ, ਮੈਂ ਹੀ ਕਮਾਉਣ ਵਾਲਾ ਸੀਗਾ ਜੀ ਅਤੇ ਦੋ ਜਵਾਕ ਆ ਜੀ ਛੋਟੇ ਛੋਟੇ ਜੀ, ਅਤੇ ਮੇਰੀ ਲੱਤ ਕੱਟੀ ਗਈ ਅਤੇ ਨੁਕਸਾਨ ਹੋ ਗਿਆ ਜੀ, ਅਤੇ ਥਾਂ ਵੀ ਗਹਿਣੇ ਪਿਆ ਜੀ ਆਪਣਾ ਤਾਂ ਘਰ ਵੀ ਅਤੇ ਗਹਿਣੇ ਧਰਤਾ ਅਤੇ ਇਲਾਜ ਅੱਧਾ ਹੋ ਗਿਆ ਜੀ, ਅੱਧਾ ਰਹਿੰਦਾ ਜੀ ਹਾਲੇ। ਅਤੇ
ਭੈਣੇ, ਤੁਹਾਡੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ? ਵੀਰ ਦੀ ਤਾਂ ਮਤਲਬ ਕਿ ਦੱਸਦੇ ਵੀਰ ਜੀ ਲੱਤ ਕੱਟੀ ਗਈ ਹੈ, ਬਹੁਤ ਮੁਸ਼ਕਲ ਹੋ ਗਿਆ, ਬੜੀ ਦੁੱਖ ਦੀ ਗੱਲ ਆ, ਬੜਾ ਮਤਲਬ ਕਿ ਦੁੱਖ ਲੱਗਿਆ ਮੈਨੂੰ ਮਤਲਬ ਕਿ ਇਹ ਖਬਰ ਸੁਣਦੇ ਸਾਰ ਹੀ। ਇਹ ਘਰ ਦਾ ਭੈਣੇ ਗੁਜ਼ਾਰਾ ਤੁਹਾਡਾ ਕਿੱਦਾਂ ਚੱਲਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਡੇ ਤਾਂ ਜੀ ਘਰ ਦਾ ਗੁਜ਼ਾਰਾ ਜੀ ਹੋ ਹੀ ਨਹੀਂ ਰਿਹਾ ਜੀ। ਇੰਨਾ ਮੁਸ਼ਕਲ ਹੋ ਗਿਆ ਜੀ ਕਿ ਮੇਰੇ ਛੋਟੇ ਛੋਟੇ ਮੇਰੇ ਬੱਚੇ ਆ, ਮੇਰਾ ਬੰਦਾ ਇੱਕ ਇੱਕ ਹੀ ਮੇਰਾ ਬੰਦਾ ਕਮਾਉਣ ਵਾਲਾ ਸੀਗਾ, ਉਹ ਵੀ ਮੰਜੇ 'ਤੇ ਬਹਿ ਗਿਆ।
ਵਾਹਿਗੁਰੂ ਵਾਹਿਗੁਰੂ।
ਇਹ ਹੁਣ ਅਸੀਂ ਤਾਂ ਬਸ ਸਾਡਾ ਇੱਕ ਮੁਹੱਲੇ ਦੇ ਵਿੱਚ ਬਸ ਇੱਕ ਮੁਹੱਲਾ ਚੰਗਾ ਕਿਤੇ ਮੰਗ ਲਿਆ, ਉਸ ਤੋਂ ਕਿਤੇ ਕੋਈ ਮੰਗ ਤੰਗ ਕੇ ਬਸ ਟਾਈਮ ਪਾਸ ਕਰੀ ਜਾਂਦੇ ਹਾਂ ਜੀ।
ਸਾਧ ਸੰਗਤ ਜੀ, ਘਰ ਦਾ ਜੋ ਹਾਲਾਤ ਹੈ ਭੈਣ ਨੇ ਵੀਰ ਨੇ ਦੱਸਿਆਗਾ, ਬਹੁਤ ਹੀ ਦੁਖਦਾਈ ਖਬਰ। ਜਦੋਂ ਮੈਨੂੰ ਪਤਾ ਲੱਗਿਆ ਵੀ ਵੀਰ ਦੇ ਮਿਲ ਕੇ ਮੈਥੋਂ ਰੁਕਿਆ ਨਹੀਂ ਗਿਆ, ਮੈਂ ਵੀਰ ਦੇ ਘਰ ਵੀਰ ਦੇ ਦੁੱਖ ਸੁੱਖ ਦੇ ਵਿੱਚ ਆਇਆ ਖੜਾਂਗਾ। ਤੇ ਮੇਰੀ ਹੱਥ ਜੋੜ ਕੇ ਪੰਜਾਬੀ ਵੀਰਾਂ ਨੂੰ, ਬਾਹਰ ਵਸਦੇ ਵੀਰਾਂ ਨੂੰ, ਜਿੱਥੋਂ ਤੱਕ ਵੀਡੀਓ ਵਿੱਚ ਆਵਾਜ਼ ਆਉਂਦੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਪਰਿਵਾਰ ਦੀ ਆ ਨਿੱਕੇ ਨਿੱਕੇ ਬੱਚਿਆਂ ਦੇ ਖਿਆਲ ਕਰਦੇ ਹੋਏ ਇਹਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।